ਲੀਵਰ ਫੈਟੀ ਆਮ ਹੀ ਹਰੇਕ ਪਰਿਵਾਰ ਦੇ ਵਿੱਚ ਇੱਕ ਦੋ ਬੰਦਿਆਂ ਦਾ ਹੈਗਾ, ਤੇ ਉਹ ਕੀ ਸਮੱਸਿਆ ਹੈਗੀ ਤੇ ਇਲਾਜ ਕੀ ਆ?
ਦੇਖੋ, ਲੀਵਰ ਫੈਟੀ ਦੀ ਮੇਨ ਸਮੱਸਿਆ ਤਾਂ ਇਹ ਹੈ ਕਿ ਹੈਵੀ ਖਾਣਾ ਖਾਣ ਦੇ ਨਾਲ, ਬਾਜ਼ਾਰ ਦਾ ਖਾਣਾ ਖਾਣ ਦੇ ਨਾਲ ਸਾਡਾ ਲੀਵਰ ਫੈਟੀ ਹੁੰਦਾ ਹੈ।
ਜੀ।
ਸਾਦਾ ਖਾਓ, ਸੈਰ ਕਰੋ, ਤੰਦਰੁਸਤ ਰਹੋ। ਸਾਡੇ ਕੋਲ ਲੀਵਰ ਫੈਟੀ ਵਾਸਤੇ ਬਹੁਤ ਵਧੀਆ ਇੱਕ ਕਾਰਗਰ ਅਰਕ ਕੱਢਿਆ ਜਾਂਦਾ ਹੈ।
ਠੀਕ ਹੈ ਜੀ।
ਇਹਦੇ ਉੱਪਰ ਵੈਸੇ ਵੀ ਲਿਖਿਆ ਹੋਇਆ ਲੀਵਰ ਫੈਟੀ।
ਠੀਕ ਹੈ ਜੀ।
ਇਹਦੇ ਵਿੱਚ ਜੜੀਆਂ ਬੂਟੀਆਂ ਦਾ ਅਰਕ ਕੱਢਿਆ ਹੋਇਆ। ਖਾਣਾ ਖਾਣ ਤੋਂ ਪੰਦਰਾਂ ਕੁ ਮਿੰਟ ਪਹਿਲਾਂ ਥੋੜੇ ਜਿਹੇ ਪਾਣੀ 'ਚ ਪਾ ਕੇ ਦੋ ਤਿੰਨ ਢੱਕਣੇ ਦੇ ਲਓ।
ਠੀਕ ਹੈ।
ਦੋ ਟਾਈਮ।
ਜੀ।
ਇੱਕ ਆ ਅਸੀਂ ਖਾਲੀ ਪੇਟ ਦਿੰਨੇ ਆ, ਬਹੁਤ ਵਧੀਆ ਇਹਦਾ ਟੇਸਟ ਹੈ, ਤੁਸੀਂ ਖਾ ਕੇ ਵੀ ਦੇਖ ਸਕਦੇ ਹੋ।
ਠੀਕ ਹੈ ਜੀ।
ਇਹ ਖਾਲੀ ਪੇਟ ਦਿੰਨੇ ਆ ਅਸੀਂ।
ਅੱਛਾ ਜੀ।
ਲੀਵਰ ਤੁਹਾਡਾ ਐ ਬਣ ਜਾਊਗਾ ਜਿਵੇਂ ਸਟੀਲ ਦਾ ਹੁੰਦਾ। ਇਹਦਾ ਇੰਨਾ ਵਧੀਆ ਰਿਜ਼ਲਟ ਹੈ ਦੋਨਾਂ ਦਾ। ਸਾਡੇ ਕੋਲ ਤੁਸੀਂ ਯਕੀਨ ਕਰੋਗੇ, ਪਤਾ ਨਹੀਂ ਹੁਣ ਕਮੈਂਟ ਕਿਹੋ ਜਿਹੇ ਆਉਣਗੇ, ਕਿ ਸਾਡੇ ਕੋਲ ਇਹ ਅਰਕ ਪੂਰਾ ਵੀ ਨਹੀਂ ਹੋ ਰਿਹਾ।
ਅੱਛਾ ਜੀ।
ਇੰਨਾ ਵਧੀਆ ਰਿਜ਼ਲਟ ਹੈ। ਮੈਂ ਹਰ ਬੰਦੇ ਨੂੰ ਕਹੂੰਗਾ ਵੀ ਜਿਹਦਾ ਵੀ ਲੀਵਰ ਫੈਟੀ ਹੈ, ਇੱਕ ਵਾਰੀ ਸਾਨੂੰ ਮਿਲ ਲਵੇ ਉਹ।
ਜੀ, ਮਤਲਬ ਇੱਕ ਵਾਰ ਜੀ ਤੰਦਰੁਸਤ ਬਿਲਕੁਲ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਫਿਰ ਕਿੰਨਾ ਕੁ ਖਰਚਾ ਆ ਜਾਂਦਾ ਜੀ?
ਖਰਚਾ ਤੇ ਐ ਜੀ, ਮਤਲਬ ਹੁਣ ਤਾਂ ਦੋ ਹਜ਼ਾਰ ਪੱਚੀ ਚੱਲਦਾ।
ਅੱਛਾ ਜੀ।
ਸੱਤ ਸੌ ਰੁਪਿਆ ਵੀਹ ਦਿਨ ਦੀ ਦਵਾਈ ਹੈ। ਕੱਲ ਨੂੰ ਇਹ ਵੀਡੀਓ ਦੋ ਹਜ਼ਾਰ ਸਤਾਈ ਚ ਦੇਖ ਲਵੇ ਅਗਲਾ, ਅਠਾਈ ਚ ਦੇਖ ਲਵੇ, ਫਿਰ ਮੌਕੇ ਦਾ
ਸਮੇਂ ਦੇ ਹਿਸਾਬ ਨਾਲ। ਠੀਕ ਹੈ ਜੀ। ਗੱਲ ਵੀ ਬਹੁਤ ਵਧੀਆ ਚੀਜ਼ ਆ, ਜੇ ਤੁਸੀਂ ਆਪਣੇ ਲੀਵਰ ਨੂੰ ਤੰਦਰੁਸਤ ਕਰਨਾ ਚਾਹੁੰਦੇ ਤਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।